ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਹੀ ਸਾਡੇ YouTube channel 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਵੀਡੀਓ ਸਰਪ੍ਰਾਈਜ਼ ਦੀ। ਅੱਜ ਸਾਨੂੰ ਸਵੇਰੇ ਉੱਠਦੇ ਹੀ ਇੱਕ ਸਰਪ੍ਰਾਈਜ਼ ਮਿਲਿਆ ਜੀ, ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਦੇ ਹਾਂ ਹੁਣ। ਜਦੋਂ ਅਸੀਂ ਸਵੇਰੇ ਉੱਠੇ, ਕਰਨਵੀਰ ਦੇ ਵੱਡੇ ਡੈਡੀ ਅਤੇ ਕੱਖ ਪਾਉਣ ਲਈ ਦੇਖਿਆ, ਸਾਡੀ ਮੱਝ ਸੂਈ ਹੋਈ ਸੀਗੀ, ਪਤਾ ਨਹੀਂ ਕਦੋਂ ਦੀ, ਰਾਤ ਦੀ ਵਿਚਾਰੀ, ਅਤੇ ਸ ਛੋਟੀ ਜਿਹੀ ਕੱਟੀ ਵਿੱਚ ਘੁੰਮ ਰਹੀ ਸੀਗੀ। ਬਹੁਤ ਗਿੱਲਾ ਹੋਇਆ ਸੀਗਾ ਮੈਸਾਂ ਮੱਝਾਂ ਦੇ ਨੀਚੇ, ਤਾਂ ਕਰਕੇ ਫਿਰ ਉਹਨਾਂ ਨੇ ਪਹਿਲਾਂ ਸਫਾਈ ਕਰੀ ਆ ਕੇ, ਫਿਰ ਬਾਕੀ ਪਸ਼ੂ ਆਪਾਂ ਨੇ ਬਾਹਰ ਕੱਢਤੇ ਅਤੇ ਇਹਨਾਂ ਨੂੰ ਦੋਨਾਂ ਨੂੰ ਅੰਦਰ ਰੱਖ ਲਿਆ। ਇਹਨਾਂ ਹੇਠਾਂ ਸੁੱਕਾ ਕੀਤਾ ਸੀਗਾ, ਹੁਣ ਫੇਰ ਗਿੱਲਾ ਹੋਇਆ ਵਾ, ਹੁਣ ਇਹਨੂੰ ਬਾਹਰ ਕੱਢਾਂਗੇ ਧੁੱਪ ਨਿਕਲੀ ਤੇ। ਆਹ ਦੇਖੋ ਜੀ ਆਪਣਾ ਨਵੀਂ ਬੀ ਬੇਬੀ ਬਫਲੋ। ਦੱਸਿਓ ਜੀ ਕਿੱਦਾਂ ਲੱਗੀ ਤੁਹਾਨੂੰ ਵੀ। ਕੱਟੀ ਹੈ ਜੀ ਇਹ ਸਾਡੀ ਛੋਟੀ ਜਿਹੀ ਇੱਕ। ਰਾਤ ਬਾਰਾਂ ਵਜੇ ਤੱਕ ਅਸੀਂ ਦੇਖੀ ਗਏ ਉੱਠ ਉੱਠ ਕੇ ਵੀ ਚਲੋ ਵੀ ਸੋ ਕੀ ਪਤਾ ਸੋਏ ਪਵੇ, ਪਰ ਬਾਰਾਂ ਵਜੇ ਤੱਕ ਠੀਕ ਠਾਕ ਬੈਠੀ ਸੀਗੀ ਮੱਝ। ਉਸ ਤੋਂ ਬਾਅਦ ਸਵੇਰੇ ਪਤਾ ਨਹੀਂ ਵਿਚਾਰੀ ਕਿੱਦਾਂ ਸੂਈ ਆ, ਕਿੰਨੀ ਕੁ ਔਖੀ ਹੋਣੀ ਆ। ਚਲੋ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੋ ਗਿਆ ਜੀ। ਜ਼ਰੂਰ ਦੱਸਿਓ ਜੀ ਤੁਹਾਨੂੰ ਕਿਵੇਂ ਲੱਗੀ ਸਾਡੀ ਇਹ ਵੀਡੀਓ। ਅਤੇ ਅੱਗੇ ਆਪਾਂ ਹੁਣ ਇਹਨੂੰ ਸਾਰੇ ਦਿਨ ਦੀ ਵੀਡੀਓ ਪਾਵਾਂਗੇ ਇਹਦੀ। ਜਦ ਵੀ ਸਾਡੇ ਕੋਈ ਡੰਗਰ ਸੂੰਦਾ ਜੀ, ਅਸੀਂ ਉਹਦੀ ਲੱਤ ਦੇ ਵਿੱਚ ਰੱਸੀ ਪਾਉਂਦੇ ਹਾਂ। ਸੋਮਵਾਰ ਵਾਲੇ ਦਿਨ ਫਿਰ ਇਹਦੇ ਗਲ 'ਚ ਰੱਸੀ ਪੈਂਦੀ ਆ। ਧੂਪ ਦੇ ਕੇ ਦੀ ਸੀਗੀ ਉਹਦੀ, ਤਾਂ ਕਰਕੇ ਅਜੇ ਲੱਤ ਵਿੱਚ ਰੱਸੀ ਰਹਿਣੀ ਆ ਇਹਦੀ। ਅੱਜ ਸ਼ਨੀਵਾਰ ਆ, ਪੰਜ ਤਰੀਕ ਦਸੰਬਰ ਦੋ ਹਜ਼ਾਰ ਵੀਹ। ਦੇਖੋ ਜੀ, ਆ ਬਾਕੀ ਪਸ਼ੂ ਬਾਹਰ ਖੜ੍ਹੇ ਨੇ, ਅਜੇ ਠੰਡ ਆ ਸਵੇਰੇ। ਹੁਣ ਅਸੀਂ ਇਹਨੂੰ ਗੁੜ ਪਾਉਣ ਲੱਗੇ ਹਾਂ ਮੱਝ ਨੂੰ, ਮੂੰਹ ਮਿੱਠਾ ਕਰਾਉਂਦੇ ਹਾਂ ਇਹਦਾ, ਨਾਲੇ ਗਰਮ ਹੁੰਦਾ ਹੀ ਇਹ।
ਉਹ ਜਸ਼ਨ ਮੇਰੇ ਨਹੀਂ ਵਿੱਚ ਆਉਣੀ। ਓਏ ਆ ਦਾਣ ਧਾਨ ਕੱਢੇ ਤੇ ਉਹਦੇ ਵਿੱਚ
ਅੱਜ ਜਸ਼ਨਪ੍ਰੀਤ ਚੱਲੇ ਸੀ ਗੁੜ ਪਾਉਣ ਮੱਝ ਨੂੰ।
ਕੌਲਾ ਵਿੱਚ ਇਹਦਾ।
ਹੁਣ ਅਸੀਂ ਨਹਿਰ 'ਤੇ ਦੁੱਧ ਪਾਉਣ ਚੱਲੇ ਹਾਂ, ਜਿਹੜਾ ਪਹਿਲਾ ਦੁੱਧ ਚੋਇਆ ਕੱਟੀ ਨੂੰ ਚੁੰਘਾ ਕੇ, ਅਤੇ ਉਸ ਤੋਂ ਬਾਅਦ ਜਿਹੜਾ ਚੋਂਦੇ ਹਾਂ ਦੁੱਧ ਉਹ ਅਸੀਂ ਨਹਿਰ 'ਤੇ ਪਾਉਂਦੇ ਹਾਂ ਜੀ, ਖਵਾਜਾ ਜੀ ਵੀ ਚੱਲਦੇ ਪਾਣੀ ਵਿੱਚ। ਸਾਡੇ ਪਿੰਡ ਦੇ ਕੋਲ ਦੀ ਕੱਚੀ ਨਹਿਰ ਲੰਘਦੀ ਹੈ ਜੀ। ਜਸ਼ਨਪ੍ਰੀਤ ਨੀਚੇ ਉਤਰ ਰਿਹਾ ਜੀ ਨਹਿਰ ਤੋਂ ਹੀ।
ਉਹ ਕੀ ਪਿਆ?
ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ ਜੀ। ਆਪਾਂ ਰੋਜ਼ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਜੀ, ਜੇ ਤੁਹਾਡਾ ਸਹਿਯੋਗ ਹੋਇਆ ਜੀ ਸਾਡੇ ਨਾਲ। ਇਹ ਪਿੰਡਾਂ ਦੀ ਲਾਈਫ ਆ ਜੀ, ਪਿੰਡਾਂ ਦਾ ਰਹਿਣ ਸਹਿਣ ਆ ਜੀ। ਇਹ ਸਾਡੇ ਇੱਥੇ ਸਹੁਰੇ ਪਰਿਵਾਰ ਦਾ ਰਿਵਾਜ ਆ ਜੀ ਇੱਦਾਂ ਪਹਿਲਾਂ ਦੁੱਧ ਉੱਥੇ ਪਾਉਣ ਦਾ ਜੀ ਖਵਾਜਾ ਜੀ ਵਿੱਚ। ਆ ਹੁਣ ਅਸੀਂ ਮੱਝ ਨੂੰ ਕਾੜਾ ਪਾਉਣ ਲੱਗੇ ਹਾਂ ਜੀ। ਕਾੜੇ ਦੇ ਵਿੱਚ ਮੇਥੇ, ਸੋਏ, ਗੁੜ ਅਤੇ ਜਿਹੜਾ ਕੁਛ ਮਰਜ਼ੀ ਪਾ ਸਕਦੇ ਹਾਂ ਗਰਮ ਚੀਜ਼ਾਂ ਜੀ ਆਪਾਂ, ਜਵੈਣ, ਗਰਮ ਸੂੰਹ ਸਾਬਤੀ। ਅਤੇ ਅੱਜ ਹੁਣ ਜਸ਼ਨਪ੍ਰੀਤ ਹੋਰ ਗੁੜ ਲਿਆਇਆ ਸੀਗਾ, ਕਹਿੰਦਾ ਵੀ ਗਾ ਉਹ ਆ ਕੌੜਾ ਏ ਕਾੜਾ। ਹਾਂ, ਆਪਾਂ ਨੇ ਕਾੜਾ ਪਾ ਤਾ ਜੀ ਦੁਪਹਿਰ ਨੂੰ, ਹੁਣ ਬਾਹਰ ਕੱਢ ਕੇ ਨੂੰ ਧੁੱਪਾ ਨਿਕਲੀ ਹੋਈ ਆ। ਆਹ ਛੋਟੀ ਜਿਹੀ ਕੱਟੀ ਖੜੀ ਹੈ ਜੀ। ਜਸ਼ਨ ਕਰਨਵੀਰ ਹੁਣ ਜੀ ਕੱਖ ਲੈ ਕੇ ਆਇਆ ਹੈ ਮੱਝ ਵਾਸਤੇ ਵੱਢ ਕੇ ਥੋੜ੍ਹੇ ਜਿਹੇ ਕੁ। ਇਹਨੂੰ ਬਹੁਤ ਖੁਸ਼ੀ ਹੋਈ ਵੀ ਅੱਜ ਨਵੀਂ ਕੱਟੀ ਦੀ।
ਕੁਛ ਗੰਨੇ ਵੱਢ ਲਿਆਇਆ ਥੋੜ੍ਹੇ ਜਿਹੇ ਕੁ ਚਰਨ ਆਪਣੇ ਵੱਡੇ ਡੈਡੀ ਨਾਲ ਜਾ ਕੇ ਖੇਤ ਵਿੱਚੋਂ।
ਕਿੰਨੇ ਸੋਹਣੇ ਗੰਨੇ ਵੱਢ ਲਿਆ।
ਜਸ਼ਨਪ੍ਰੀਤ ਲੈ ਕੇ ਆ ਰਿਹਾ ਗੰਨੇ।
ਹਾਂ।
ਆਗ ਜੇ ਨੇ ਜ਼ਿਆਦਾ ਤਾਂ। ਚਲੋ ਜੀ, ਹੁਣ ਆਪਾਂ ਮਗਰਲੇ ਗੇਟ ਨੂੰ, ਜਿੱਥੇ ਬਾਹਰ ਪਸ਼ੂ ਖੜ੍ਹੇ ਨੇ ਜੀ, ਆਪਣੇ ਬਾਦੀ ਦੇ ਵਿੱਚ, ਅਸੀਂ ਬਾਦੀ ਕਹਿੰਦੇ ਹਾਂ ਉਹਨੂੰ, ਉਹ ਦਿਖਾਉਂਦੇ ਹਾਂ ਜੀ। ਉੱਥੇ ਹੀ ਆਪਣੇ ਸੰਦੇ ਜਿਹੜੇ ਟਰੈਕਟਰ ਖੇਤੀਬਾੜੀ ਦੇ ਨੇ ਫਾਲਤੂ, ਉੱਧਰ ਖੜ੍ਹੇ ਨੇ। ਫਾਲਤੂ ਨਹੀਂ, ਮਤਲਬ ਕਿ ਜਿਹੜੇ ਅਜੇ ਚਾਹੀਦੇ ਨਹੀਂ ਹੈਗੇ, ਅੰਦਰ ਇੰਨੀ ਜਗ੍ਹਾ ਨਹੀਂ ਹੈਗੀ, ਤਾਂ ਕਰਕੇ ਇੱਧਰ ਬਾਦੀ 'ਚ ਖੜ੍ਹਾਏ ਹੋਏ ਨੇ। ਆਹ ਟਰਾਲਾ ਖੜ੍ਹਾ ਆਪਣਾ, ਆਹ ਪਸ਼ੂ ਖੜ੍ਹੇ ਨੇ। ਪਸ਼ੂ ਵਿਚਾਰੇ ਬਹੁਤੇ ਤਕੜੇ ਤਾਂ ਹੈ ਨਹੀਂ ਸਾਡੇ। ਆਪਾਂ ਨੇ ਸਿਆਲ ਦੇ ਲਈ ਪਰਾਲੀ ਰੱਖੀ ਹੋਈ ਹੈ ਜੀ ਬਰਸੀਨ ਦੇ ਵਿੱਚ ਟੁੱਕ ਕੇ ਪਾਉਣ ਨੂੰ। ਚਲੋ ਜੀ, ਹੁਣ ਆਪਾਂ ਆਉਂਦੇ ਹਾਂ ਬਗੀਚੀ ਵੱਲ। ਬਗੀਚੀ ਨੂੰ ਅੱਜ ਪਾਣੀ ਲਾਇਆ ਹੋਇਆ ਜੀ। ਇਹ ਵੈਸੇ ਹੀ ਵੀਡੀਓ ਬਣਾ ਲਈ, ਤੁਹਾਨੂੰ ਪਹਿਲਾਂ ਸਾਰੀ ਵੀਡੀਓ ਬਣਾਈ ਹੋਈ ਹੈ ਜੀ ਆਪਾਂ ਨੇ ਇਹ। ਦੇਖੋ, ਪਾਣੀ ਲਾਇਆ ਹੋਇਆ ਜੀ। ਆ ਗੋਭੀ ਆਪਾਂ ਨੇ ਪੱਟ ਲਈ ਆ, ਥੋੜ੍ਹੀ ਜਿਹੀ ਕੁ ਰਹਿ ਗਈ ਹੁਣ। ਇਹਨੂੰ ਵੀ ਛੋਟੇ ਛੋਟੇ ਫੁੱਲ ਨੇ ਅਜੇ, ਇੱਕ ਦੋ ਚਾਰ ਦਿਨ 'ਚ ਹੋਰ ਹੋ ਜਾਣਗੇ ਇਹ, ਫਿਰ ਪੱਟ ਲਾਂਗੇ। ਇਹਦੇ ਕੋਲ ਲਸਣ ਲਾਇਆ ਹੋਇਆ, ਨਾਲੇ ਲਸਣ ਵਧੀਆ ਹੋ ਜਾਊਗਾ ਜਿਹੜਾ ਲਾਇਆ ਹੋਇਆ। ਆਹ ਗੋਭੀ ਆਪਾਂ ਨੇ ਬਾਅਦ ਵਿੱਚ ਲਾਈ ਸੀ ਲਾਈ ਸੀਗੀ। ਇਹਨੂੰ ਫੁੱਲ ਦੇਖੋ ਕਿੰਨੇ ਸੋਹਣੇ ਨਿਕਲੇ ਨੇ, ਪੱਤੇ ਘੱਟ ਨੇ ਇਹਨੂੰ, ਆਹ ਵਾਲੇ ਫੁੱਲ ਨਿਕਲਿਆ ਇਹਨੂੰ। ਇਹ ਵੀ ਪੱਟਣ ਨੂੰ ਤਿਆਰ ਆ ਜੀ ਬਸ। ਇਹ ਤਾਂ ਫਿਰ ਇੱਕਦਮ ਹੀ ਹੋ ਜਾਂਦੀ ਹੈ ਜਦ ਹੋਣ ਲੱਗਦੀ ਹੈ ਗੋਭੀ। ਸਾਨੂੰ ਤਾਰਾਂ ਲਾ ਕੇ ਰੱਖਣੀਆਂ ਪੈਂਦੀਆਂ ਨੇ ਜੇ ਕੋਈ ਸਬਜ਼ੀ ਲਾਉਣੀ ਆ, ਕੱਖ ਬੀਜਣੇ ਆ, ਕਣਕ ਬੀਜਣੀ ਆ, ਕਿਉਂਕਿ ਇੱਥੇ ਅਵਾਰਾ ਡੰਗਰ ਬਹੁਤ ਆਉਂਦੇ ਨੇ। ਨਹਿਰੀ ਏਰੀਆ ਇਹ ਜੰਗਲੀ, ਅਤੇ ਇੱਥੇ ਜਿਹੜਾ ਦੇਖਦਾ ਉਹੀ ਡੰਗਰ ਛੱਡ ਦਿੰਦਾ ਅਗਲਾ ਆਪਣੇ। ਗਾਵਾਂ, ਬਲਦ ਇੱਦਾਂ ਬਹੁਤ ਤਾਰ ਜਾਂਦੇ ਨੇ ਆ ਕੇ ਲੋਕ ਦੂਰ ਤੋਂ। ਪਤਾ ਨਹੀਂ ਹੁਣ ਕਿੱਥੋਂ ਕਿੱਥੋਂ ਆਉਂਦੇ ਨੇ ਜੀ, ਆਪਾਂ ਨੂੰ ਤਾਂ ਪਤਾ ਨਹੀਂ, ਪਰ ਜੰਗਲੀ ਏਰੀਆ ਕਰਕੇ ਅਗਲਾ ਇੱਧਰ ਛੱਡ ਜਾਂਦਾ ਜੀ। ਉਹ ਫਿਰ ਸਾਡੀਆਂ ਇੱਧਰ ਫਸਲਾਂ ਨੂੰ ਬਹੁਤ ਖਰਾਬ ਕਰਦੇ ਨੇ। ਜਸ਼ਨ ਕਰਨ ਪਤੰਗ ਉਡਾ ਰਹੇ ਨੇ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ ਜ਼ਰੂਰ ਦੱਸਿਆ ਕਰੋ ਜੀ।
ਤੁਹਾਡਾ ਸਾਡੀ ਵੀਡੀਓ ਦੇਖਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹੁਣ ਆਪਾਂ ਸ਼ਾਮ ਟਾਈਮ ਦੁੱਧ ਚੋ ਕੇ ਬੌਲੀ ਬਣਾਵਾਂਗੇ, ਉਹਦੀ ਵੀਡੀਓ ਵੀ ਪਾਉਂਦੇ ਹਾਂ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਆ ਕਰੋ। ਸਤਿ ਸ਼੍ਰੀ ਅਕਾਲ। ਦੇਖੋ ਜੀ, ਆਪਾਂ ਹੁਣ ਸ਼ਾਮ ਨੂੰ ਬੌਲੀ ਬਣਾਉਣ ਲੱਗੇ ਹਾਂ ਜੀ ਮੱਝ ਦੇ ਦੁੱਧ ਦੀ। ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਤੁਹਾਨੂੰ। ਸਾਡੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਬਣੇ ਰਹੋ ਸਾਡੀਆਂ ਵੀਡੀਓ ਚੈਨਲ ਦੇ ਨਾਲ।